ਇੱਕ ਪੜ੍ਹੇ ਲਿਖੇ ਤੇ ਖਾਨਦਾਨੀ ਪਰਿਵਾਰ ਦੇ ਨਾਲ ਸੰਬੰਧ ਰੱਖਦੀ ਇੱਕ ਕੁੜੀ, ਜਿਹਦੇ ਖੁਦ ਮਾਂ-ਪਿਓ ਸੀ ਉਹ ਸਿੱਖਿਆ ਵਿਭਾਗ ਦੇ ਵਿੱਚ ਨੌਕਰੀ ਕਰਦੇ ਸੀ। ਦੇਖਣ ਦੇ ਵਿੱਚ ਇਹ ਕੁੜੀ ਬਹੁਤ ਹੀ ਜ਼ਿਆਦਾ ਸੋਹਣੀ ਸੀ, ਬਹੁਤ ਖੂਬਸੂਰਤ ਸੀ। ਇੰਨੀ ਜ਼ਿਆਦਾ ਹੋਣਹਾਰ ਕੁੜੀ ਕਿ ਉਹ ਆਪਣੇ 10ਵੀਂ ਤੇ 12ਵੀਂ ਕਲਾਸ ਦੇ ਵਿੱਚੋਂ 80 ਤੋਂ 85% ਨੰਬਰ ਲੈ ਕੇ ਪਾਸ ਹੋਈ ਸੀ। ਕੀ ਤੁਸੀਂ ਯਕੀਨ ਕਰ ਸਕਦੇ ਹੋ ਕਿ ਇਸ ਤਰ੍ਹਾਂ ਦੀ ਕੁੜੀ ਆਪਣੇ ਹੀ ਘਰ ਦੇ ਵਿੱਚ ਪਹਿਲਾਂ ਬੰਦਿਆਂ ਨੂੰ ਬੁਲਾਵੇ, ਉਹਨਾਂ ਦੇ ਨਾਲ ਸਰੀਰਕ ਸੰਬੰਧ ਬਣਾਵੇ ਤੇ ਫਿਰ ਜਦੋਂ ਇਹ ਸਰੀਰਕ ਸੰਬੰਧ ਬਣਾ ਰਹੇ ਹੁੰਦੇ ਨੇ, ਇਹਦਾ ਉਹ ਵੀਡੀਓ ਰਿਕਾਰਡਿੰਗ ਕਰੇ? ਇੰਨਾ ਹੀ ਨਹੀਂ, ਬਲਕਿ ਇੱਕ ਦਿਨ ਇਹਨੇ ਗੈਰ ਮਰਦ ਨੂੰ ਆਪਣੇ ਘਰ ਦੇ ਵਿੱਚ ਬੁਲਾਇਆ, ਉਹਦੇ ਨਾਲ ਸਰੀਰਕ ਸੰਬੰਧ ਬਣਾਏ, ਉਹਦਾ ਵੀਡੀਓ ਰਿਕਾਰਡ ਕੀਤਾ ਤੇ ਇਸ ਤੋਂ ਬਾਅਦ ਇਸ ਕੁੜੀ ਨੇ ਉਸ ਬੰਦੇ ਦਾ ਬੜੀ ਹੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਤੁਹਾਨੂੰ ਇਹ ਸਭ ਸੁਣਨ ਦੇ ਵਿੱਚ ਕਾਲਪਨਿਕ ਲੱਗਦਾ ਹੋਊਗਾ, ਪਰ ਇਹ ਜੋ ਘਟਨਾ ਆ, ਇਹ ਰਾਜਸਥਾਨ ਦੀ ਇੱਕ ਸੱਚੀ ਘਟਨਾ ਆ। ਆਖਿਰ ਕੌਣ ਸੀ ਇਹ ਕੁੜੀ? ਇਸ ਸੋਹਣੀ ਕੁੜੀ ਦਾ ਇਹ ਸਭ ਕਰਨ ਦੇ ਪਿੱਛੇ ਕੀ ਮਕਸਦ ਸੀ ਤੇ ਫਿਰ ਕਤਲ ਕਰਨ ਤੋਂ ਬਾਅਦ ਇਹ ਪੁਲਿਸ ਦੇ ਹੱਥ ਕਿਵੇਂ ਲੱਗੀ? ਇਹ ਸਾਰੀ ਕਹਾਣੀ ਤੁਹਾਨੂੰ ਅੱਗੇ ਦੱਸਦੇ ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਸੰਦੀਪ ਸਿੰਘ Sandy. ਰੋਜ਼ ਨਵੀਆਂ ਤੇ ਸੱਚੀਆਂ ਘਟਨਾਵਾਂ ਸੁਣਨ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ। ਜਿਹੜੇ ਮੇਰੇ ਦੋਸਤ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਨੇ ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਇਸ ਸੱਚੀ ਘਟਨਾ ਨੂੰ ਐਂਡ ਤੱਕ ਜ਼ਰੂਰ ਸੁਣਿਓ, ਤਾਂ ਹੀ ਤੁਹਾਨੂੰ ਪੂਰੀ ਕਹਾਣੀ ਦੀ ਸਮਝ ਆਊਗੀ। ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਰਾਜਸਥਾਨ ਦੇ ਗਾਂਧੀ ਨਗਰ ਦੇ ਰਹਿਣ ਵਾਲੇ ਇੱਕ ਨੌਜਵਾਨ ਤੋਂ। ਇਸ ਲੜਕੇ ਦੀ ਜੋ ਉਮਰ ਸੀ ਉਹ 28 ਤੋਂ 30 ਸਾਲ ਦੇ ਕਰੀਬ ਸੀ ਤੇ ਇਹਦਾ ਜੋ ਨਾਮ ਸੀ ਉਹ ਸੀ ਦੁਸ਼ਯੰਤ ਸ਼ਰਮਾ। ਇਹ ਜੋ ਦੁਸ਼ਯੰਤ ਸੀ, ਇਹਦੀ ਫੇਸਬੁੱਕ ਦੇ ਉੱਤੇ ਇੱਕ ਆਈਡੀ ਬਣਾਈ ਹੋਈ ਸੀ, ਪਰ ਉੱਥੇ ਇਹਨੇ ਆਪਣਾ ਅਸਲੀ ਨਾਮ ਨਹੀਂ ਲਿਖਿਆ ਸੀ। ਇਹਨੇ ਵਿਆਨ ਕੋਹਲੀ ਦੇ ਨਾਂ ਤੋਂ ਇੱਕ ਆਈਡੀ ਬਣਾਈ ਹੋਈ ਸੀ। ਇਹ ਆਪਣੀ ਆਈਡੀ ਨੂੰ ਇਸ ਤਰ੍ਹਾਂ ਚਲਾਉਂਦਾ ਸੀ ਕਿ ਦੇਖਣ ਵਾਲਿਆਂ ਨੂੰ ਐਦਾਂ ਲੱਗਦਾ ਸੀ ਕਿ ਇਹ ਬਹੁਤ ਹੀ ਅਮੀਰ ਲੜਕਾ ਆ। ਇਹ ਉੱਥੇ ਵੱਡੀਆਂ ਵੱਡੀਆਂ ਕਾਰਾਂ ਦੀਆਂ ਫੋਟੋਆਂ ਪਾਉਂਦਾ ਸੀ, ਬਿਲਡਿੰਗ ਦੇ ਅੱਗੇ ਖੜ ਕੇ ਫੋਟੋਆਂ ਪਾਉਂਦਾ ਸੀ। ਆਈਡੀ ਦੇਖਣ ਤੋਂ ਐਦਾਂ ਹੀ ਲੱਗਦਾ ਸੀ ਕਿ ਇਹ ਜੋ ਲੜਕਾ ਆ, ਇਹ ਬਹੁਤ ਹੀ ਅਮੀਰ ਹੈ, ਰਿਚ ਖਾਨਦਾਨ ਦਾ। ਦੁਸ਼ਯੰਤ ਦੀ ਇਹ ਵਿਆਨ ਕੋਹਲੀ ਨਾਂ ਦੀ ਆਈਡੀ ਦੇਖ ਕੇ ਹੀ ਇੱਕ ਪ੍ਰਿਆ ਸੇਠ ਨਾਂ ਦੀ ਕੁੜੀ ਇਸ ਦੇ ਉੱਤੇ ਫਿਦਾ ਹੋ ਜਾਂਦੀ ਹੈ। ਉਹ ਇਹਨੂੰ ਫਰੈਂਡ ਰਿਕੁਐਸਟ ਸੈਂਡ ਕਰਦੀ ਹੈ, ਇਹਨਾਂ ਦੀ ਮੈਸੇਜ ਦੇ ਉੱਤੇ ਗੱਲਬਾਤ ਸ਼ੁਰੂ ਹੋ ਜਾਂਦੀ ਹੈ। ਪ੍ਰਿਆ ਦੁਸ਼ਯੰਤ ਦਾ ਨੰਬਰ ਵੀ ਲੈ ਲੈਂਦੀ ਹੈ। ਹੁਣ ਦੋਨਾਂ ਦੇ ਨੰਬਰ ਐਕਸਚੇਂਜ ਹੋ ਜਾਂਦੇ ਨੇ। ਫਿਰ ਇਹ ਫੋਨ ਦੇ ਉੱਤੇ ਗੱਲਬਾਤ ਕਰਨਾ ਸ਼ੁਰੂ ਕਰ ਦਿੰਦੇ ਨੇ। ਦੋਨਾਂ ਦੇ ਵਿੱਚ ਦੋਸਤੀ ਹੋ ਜਾਂਦੀ ਹੈ। ਦੋਸਤੀ ਇੰਨੀ ਜ਼ਿਆਦਾ ਗਹਿਰੀ ਹੋ ਜਾਂਦੀ ਹੈ ਕਿ ਇਹ ਵੀਡੀਓ ਕਾਲ ਦੇ ਉੱਤੇ ਗੱਲ ਕਰਨਾ ਸ਼ੁਰੂ ਕਰ ਦਿੰਦੇ ਨੇ। ਜੋ ਪ੍ਰਿਆ ਸੇਠ ਨਾਂ ਦੀ ਲੜਕੀ ਸੀ, ਇਹ ਵੀ ਜੈਪੁਰ ਦੀ ਰਹਿਣ ਵਾਲੀ ਸੀ। ਹੁਣ ਇਹਨਾਂ ਦੀ ਫੋਨ ਦੇ ਉੱਤੇ ਗੱਲਬਾਤ ਹੁੰਦੀ ਰਹਿੰਦੀ ਹੈ, ਵੀਡੀਓ ਕਾਲ ਵੀ ਹੁੰਦੀ ਹੈ। ਕਾਫੀ ਸਮਾਂ ਗੱਲ ਕਰਨ ਤੋਂ ਬਾਅਦ ਇੱਕ ਦਿਨ ਜੋ ਪ੍ਰਿਆ ਸੇਠ ਹੁੰਦੀ ਹੈ, ਉਹ ਦੁਸ਼ਯੰਤ ਨੂੰ ਕਹਿੰਦੀ ਹੈ ਕਿ ਅੱਜ ਮੈਂ ਤੈਨੂੰ ਜੰਨਤ ਦੀ ਸੈਰ ਕਰਾਉਣੀ ਆ। ਪ੍ਰਿਆ ਵੀਡੀਓ ਕਾਲ ਦੇ ਉੱਤੇ ਹੀ ਆਪਣੇ ਕੱਪੜੇ ਉਤਾਰਨਾ ਸ਼ੁਰੂ ਕਰ ਦਿੰਦੀ ਹੈ। ਉਧਰ ਜੋ ਦੁਸ਼ਯੰਤ ਹੁੰਦਾ ਹੈ, ਇਹ ਦੇਖ ਕੇ ਉਹ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ, ਉਹ ਐਕਸਾਈਟਡ ਹੋਣ ਲੱਗਦਾ ਹੈ। ਦੁਸ਼ਯੰਤ ਨੂੰ ਵੀ ਇਦਾਂ ਹੀ ਲੱਗਦਾ ਹੈ ਕਿ ਅੱਜ ਉਹਨੂੰ ਜਿਵੇਂ ਜੰਨਤ ਦਿਖ ਗਈ ਹੋਵੇ, ਜਦੋਂ ਕਿ ਜੋ ਇਹ ਦੁਸ਼ਯੰਤ ਸੀ, ਇਹ ਪਹਿਲਾਂ ਹੀ ਵਿਆਹਿਆ ਹੋਇਆ ਸੀ ਤੇ ਇਹਦੇ ਦੋ ਬੱਚੇ ਵੀ ਸੀ। ਪਰ ਇਸ ਦੇ ਬਾਵਜੂਦ ਵੀ ਦੁਸ਼ਯੰਤ ਇਹ ਸਭ ਕੁਝ ਕਰਦਾ ਸੀ। ਇਹਨੇ ਫੇਸਬੁੱਕ ਦੇ ਉੱਤੇ ਇੱਕ ਫੇਕ ਆਈਡੀ ਬਣਾਈ ਹੋਈ ਸੀ ਆਪਣੀ ਵਿਆਨ ਕੋਹਲੀ ਦੇ ਨਾਂ ਤੋਂ। ਇਸੇ ਆਈਡੀ ਨੂੰ ਦੇਖ ਕੇ ਜੋ ਪ੍ਰਿਆ ਸੀ, ਇਹਦੇ ਵੱਲ ਪ੍ਰਭਾਵਿਤ ਹੋਈ ਸੀ। ਹੁਣ ਇਸੇ ਤਰ੍ਹਾਂ ਇਹਨਾਂ ਦੀ ਫੋਨ ਦੇ ਉੱਤੇ ਗੱਲਬਾਤ ਹੁੰਦੀ ਰਹਿੰਦੀ ਹੈ।
ਤਾਂ ਹੁਣ ਦਿਨ ਆ ਜਾਂਦਾ ਆ 2 ਮਈ 2018 ਦਾ। ਇਸ ਦਿਨ ਪ੍ਰਿਆ ਇਹਨੂੰ ਫੋਨ ਕਰਦੀ ਹੈ ਤੇ ਉਹਨੂੰ ਕਹਿੰਦੀ ਹੈ ਕਿ ਹੁਣ ਬਹੁਤ ਹੋ ਗਿਆ, ਆਪਾਂ ਇੰਨਾ ਟਾਈਮ ਦੇ ਫੋਨ ਦੇ ਉੱਤੇ ਗੱਲਾਂ ਮਾਰ ਰਹੇ ਹਾਂ, ਵੀਡੀਓ ਕਾਲ ਦੇ ਉੱਤੇ ਗੱਲਾਂ ਕਰ ਰਹੇ ਹਾਂ। ਪ੍ਰਿਆ ਕਹਿੰਦੀ ਹੈ ਕਿ ਅੱਜ ਮੈਂ ਤੈਨੂੰ ਰੀਅਲ ਜੰਨਤ ਦੀ ਸੈਰ ਕਰਾਉਂਗੀ, ਮੈਂ ਤੈਨੂੰ ਸਾਰਾ ਕੁਝ ਦਿਖਾਉਂਗੀ, ਅੱਜ ਤੂੰ ਮੇਰੇ ਘਰ ਦੇ ਵਿੱਚ ਆ ਜਾਵੀਂ। ਇੰਨਾ ਸੁਣਦੇ ਹੀ ਇਹ ਜੋ ਦੁਸ਼ਯੰਤ ਹੁੰਦਾ ਹੈ, ਇਹ ਵੀ ਬਹੁਤ ਜ਼ਿਆਦਾ ਖੁਸ਼ ਹੋ ਜਾਂਦਾ ਹੈ, ਇਹ ਵੀ ਬਹੁਤ ਜ਼ਿਆਦਾ ਐਕਸਾਈਟਡ ਹੋ ਜਾਂਦਾ ਹੈ। ਇਹ ਆਪਣੀ ਡਿਊਟੀ ਤੋਂ ਘਰ ਵਾਪਸ ਆ ਰਿਹਾ ਹੁੰਦਾ ਆ। ਦੁਸ਼ਯੰਤ ਆਪਣੇ ਘਰੇ ਪਹੁੰਚਦਾ, ਉਹ ਆਪਣੇ ਕੱਪੜੇ ਬਦਲਦਾ ਤੇ ਆਪਣੇ ਘਰਦਿਆਂ ਨੂੰ ਕਹਿੰਦਾ ਕਿ ਉਹ ਆਪਣੇ ਕਿਸੇ ਕੰਮ ਦੇ ਲਈ ਬਾਹਰ ਜਾ ਰਿਹਾ, ਉਹਨੂੰ 3-4 ਘੰਟੇ ਲੱਗ ਜਾਣਗੇ। ਦੁਸ਼ਯੰਤ ਘਰੋਂ ਨਿਕਲਦਾ ਤੇ ਹੁਣ ਉਹ ਪਹੁੰਚ ਜਾਂਦਾ ਪ੍ਰਿਆ ਸੇਠ ਦੇ ਦਿੱਤੇ ਹੋਏ ਐਡਰੈਸ ਦੇ ਉੱਤੇ। ਉੱਥੇ ਜਾ ਕੇ ਉਹ ਬੈਲ ਮਾਰਦਾ ਆ ਤਾਂ ਅੰਦਰੋਂ ਪ੍ਰਿਆ ਸੇਠ ਆਉਂਦੀ ਆ, ਜੋ ਦਰਵਾਜ਼ਾ ਖੋਲ੍ਹਦੀ ਆ। ਦੁਸ਼ਯੰਤ ਹੁਣ ਪ੍ਰਿਆ ਨੂੰ ਦੇਖ ਕੇ ਹੈਰਾਨ ਰਹਿ ਜਾਂਦਾ ਹੈ, ਕਿਉਂਕਿ ਜੋ ਪ੍ਰਿਆ ਹੁੰਦੀ ਹੈ ਉਹ ਫੋਟੋਆਂ ਦੇ ਵਿੱਚ ਤਾਂ ਸੋਹਣੀ ਲੱਗਦੀ ਹੀ ਹੁੰਦੀ ਹੈ, ਪਰ ਰੀਅਲ ਦੇ ਵਿੱਚ ਉਹ ਉਸ ਤੋਂ ਵੀ ਜ਼ਿਆਦਾ ਕਿਤੇ ਸੋਹਣੀ ਹੁੰਦੀ ਹੈ। ਉਹਦੀ ਖੂਬਸੂਰਤੀ ਦੇਖ ਕੇ ਜੋ ਦੁਸ਼ਯੰਤ ਸ਼ਰਮਾ ਹੁੰਦਾ ਹੈ, ਉੱਥੇ ਹੀ ਪਿਘਲ ਜਾਂਦਾ ਹੈ। ਘਰ ਦੇ ਵਿੱਚ ਐਂਟਰ ਹੁੰਦਾ, ਦੋਨੋਂ ਹੁਣ ਇਹ ਬੈਠਦੇ ਨੇ, ਗੱਲਬਾਤ ਕਰਦੇ ਨੇ। ਫਿਰ ਇਹ ਦੋਨੋਂ ਖਾਣਾ ਖਾਂਦੇ ਨੇ। ਉਹ ਤੋਂ ਬਾਅਦ ਦੋਨੋਂ ਇਹ ਕਮਰੇ ਦੇ ਵਿੱਚ ਚਲੇ ਜਾਂਦੇ ਨੇ ਤੇ ਉੱਥੇ ਇਹ ਸਰੀਰਕ ਸੰਬੰਧ ਬਣਾਉਂਦੇ ਨੇ। ਹੁਣ ਸੰਬੰਧ ਬਣਾਉਣ ਤੋਂ ਬਾਅਦ ਇਹ ਦੋਨੋਂ ਆਪਸ ਦੇ ਵਿੱਚ ਗੱਲਾਂ ਕਰ ਰਹੇ ਹੁੰਦੇ ਨੇ। ਤਾਂ ਜੋ ਪ੍ਰਿਆ ਸੇਠ ਹੁੰਦੀ ਹੈ, ਉਹ ਦੁਸ਼ਯੰਤ ਨੂੰ ਪੁੱਛਦੀ ਹੈ ਕਿ ਤੂੰ ਇੰਨਾ ਜ਼ਿਆਦਾ ਅਮੀਰ ਹੈ, ਤੇਰੇ ਇੰਨੇ ਵੱਡੇ ਕੰਮ ਨੇ, ਇੰਨੀਆਂ ਵੱਡੀਆਂ ਬਿਲਡਿੰਗਸ ਨੇ ਤੇਰੇ ਕੋਲ ਜਿਨ੍ਹਾਂ ਦੇ ਵਿੱਚ ਤੂੰ ਰਹਿਣਾ ਆ, ਆਖਿਰ ਤੂੰ ਕੀ ਕੰਮ ਕਰਦਾ ਹੈ? ਹੁਣ ਜੋ ਦੁਸ਼ਯੰਤ ਸ਼ਰਮਾ ਹੁੰਦਾ, ਉਹ ਇੱਥੇ ਇੱਕ ਗਲਤੀ ਕਰ ਬੈਠਦਾ। ਉਹ ਪ੍ਰਿਆ ਨੂੰ ਦੱਸਦਾ ਆ ਕਿ ਉਹਦਾ ਜੋ ਅਸਲੀ ਨਾਮ ਹੈ ਇਹ ਦੁਸ਼ਯੰਤ ਸ਼ਰਮਾ ਹੈ। ਵਿਹਾਨ ਕੋਹਲੀ ਦੇ ਨਾਮ ਤੋਂ ਉਹਨੇ ਫੇਕ ਆਈਡੀ ਬਣਾਈ ਹੋਈ ਸੀ। ਉਹਦੇ ਕੋਲ ਕੋਈ ਐਡੀਆਂ ਵੱਡੀਆਂ ਗੱਡੀਆਂ ਨਹੀਂ, ਨਾ ਹੀ ਉਹਦਾ ਕੋਈ ਬਹੁਤਾ ਵੱਡਾ ਕਾਰੋਬਾਰ ਹੈ ਤੇ ਨਾ ਹੀ ਉਹ ਇੰਨਾ ਜ਼ਿਆਦਾ ਅਮੀਰ ਹੈ। ਉਹ ਇੱਕ ਜੌਬ ਕਰਦਾ ਆ। ਉਹ ਦੱਸਦਾ ਆ ਕਿ ਜੋ ਵੀ ਉਹਨੇ ਫੇਸਬੁੱਕ ਆਈਡੀ ਦੇ ਵਿੱਚ ਆਪਣਾ ਦਿਖਾਇਆ ਹੋਇਆ ਸੀ, ਉਹ ਸਾਰਾ ਕੁਝ ਗੱਡੀਆਂ, ਬਿਲਡਿੰਗਸ ਵਗੈਰਾ ਫੇਕ ਸੀ। ਦੁਸ਼ਯੰਤ ਦੀ ਇਹ ਗੱਲ ਸੁਣਦੇ ਸਾਰ ਹੀ ਜੋ ਪ੍ਰਿਆ ਹੁੰਦੀ ਹੈ, ਇਹ ਉੱਥੇ ਬਹੁਤ ਹੀ ਜ਼ਿਆਦਾ ਗੁੱਸੇ ਦੇ ਵਿੱਚ ਆ ਜਾਂਦੀ ਹੈ ਤੇ ਇਹ ਦੁਸ਼ਯੰਤ ਨੂੰ ਕਹਿੰਦੀ ਹੈ ਕਿ ਤੈਨੂੰ ਪਤਾ ਵੀ ਨਹੀਂ ਹੈ ਕਿ ਤੂੰ ਕੀ ਕਰ ਦਿੱਤਾ ਆ। ਇਹ ਗੱਲ ਕਹਿਣ ਤੋਂ ਬਾਅਦ ਪ੍ਰਿਆ ਦੁਸ਼ਯੰਤ ਨੂੰ ਕਹਿੰਦੀ ਹੈ ਕਿ ਤੂੰ ਆਪਣੇ ਘਰ ਦੇ ਵਿੱਚ ਫੋਨ ਕਰ, ਤੇਰੇ ਘਰ ਦੇ ਵਿੱਚ ਜਿੰਨੇ ਵੀ ਪੈਸੇ ਪਏ ਨੇ, ਤੂੰ ਆਪਣੇ ਪਿਓ ਨੂੰ ਫੋਨ ਕਰ ਜਾਂ ਉਹਦੇ ਕੋਲ ਜਿੰਨੇ ਪੈਸੇ ਨੇ, ਘਰ ਦੇ ਵਿੱਚ ਜਿੰਨੇ ਵੀ ਗਹਿਣੇ ਪਏ ਨੇ, ਤੂੰ ਉਹ ਇੱਥੇ ਮੰਗਵਾ। ਪ੍ਰਿਆ ਦੀ ਇਹ ਗੱਲ ਸੁਣ ਕੇ ਦੁਸ਼ਯੰਤ ਸਾਫ਼ ਮਨਾ ਕਰ ਦਿੰਦਾ ਆ। ਇੰਨੀ ਗੱਲ ਹੁੰਦੀ ਹੈ ਕਿ ਉੱਥੇ ਕਮਰੇ ਦੇ ਵਿੱਚੋਂ ਇੱਕ ਮੁੰਡਾ ਨਿਕਲ ਕੇ ਬਾਹਰ ਆਉਂਦਾ ਹੈ। ਇਸ ਮੁੰਡੇ ਦਾ ਨਾਮ ਦੀਕਸ਼ਾਂਤ ਕਾਮਰਾ ਹੁੰਦਾ। ਇਹ ਵੈਸੇ ਮੁੰਬਈ ਦਾ ਰਹਿਣ ਵਾਲਾ ਹੁੰਦਾ ਹੈ, ਪਰ ਇਹ ਪ੍ਰਿਆ ਦੇ ਨਾਲ ਲਿਵ ਇਨ ਦੇ ਵਿੱਚ ਉੱਥੇ ਰਹਿ ਰਿਹਾ ਹੁੰਦਾ ਹੈ। ਇਸ ਤੋਂ ਬਾਅਦ ਇਹ ਲੜਕਾ ਦੁਸ਼ਯੰਤ ਸ਼ਰਮਾ ਨੂੰ ਆਪਣੇ ਫੋਨ ਦੇ ਵਿੱਚ ਇੱਕ ਵੀਡੀਓ ਦਿਖਾਉਂਦਾ ਹੈ। ਇਹ ਜੋ ਵੀਡੀਓ ਹੁੰਦਾ, ਇਹ ਹੁਣ ਦਾ ਹੀ ਹੁੰਦਾ ਆ। ਅਸਲ ਦੇ ਵਿੱਚ ਜਦੋਂ ਦੁਸ਼ਯੰਤ ਤੇ ਪ੍ਰਿਆ ਆਪਸ ਦੇ ਵਿੱਚ ਸੰਬੰਧ ਬਣਾ ਰਹੇ ਹੁੰਦੇ ਨੇ, ਤਾਂ ਉਹ ਵੀਡੀਓ ਉਹਨੇ ਆਪਣੇ ਫੋਨ ਦੇ ਵਿੱਚ ਰਿਕਾਰਡ ਕਰ ਲਿਆ ਹੁੰਦਾ। ਇਹ ਵੀਡੀਓ ਦਿਖਾਉਣ ਤੋਂ ਬਾਅਦ ਜੋ ਪ੍ਰਿਆ ਹੁੰਦੀ ਹੈ, ਦੁਸ਼ਯੰਤ ਨੂੰ ਕਹਿੰਦੀ ਹੈ ਕਿ ਹੁਣ ਜਿੰਨੇ ਵੀ ਮੈਂ ਪੈਸੇ ਮੰਗਾਂ, ਉਹ ਤੈਨੂੰ ਦੇਣੇ ਪੈਣਗੇ। ਦੁਸ਼ਯੰਤ ਕਹਿੰਦਾ ਹੈ ਕਿ ਮੇਰੇ ਕੋਲ ਇੰਨੇ ਪੈਸੇ ਨਹੀਂ ਹੈ, ਮੈਂ ਇੱਕ ਮਿਡਲ ਕਲਾਸ ਬੰਦਾ ਹਾਂ, ਮੈਂ ਤਾਂ ਇੱਕ ਜੌਬ ਕਰਦਾ ਹਾਂ। ਇਹ ਸੁਣਨ ਤੋਂ ਬਾਅਦ ਪ੍ਰਿਆ ਹੋਰ ਵੀ ਗੁੱਸੇ ਦੇ ਵਿੱਚ ਆ ਜਾਂਦੀ ਹੈ ਤੇ ਹੁਣ ਉਹ ਦੁਸ਼ਯੰਤ ਨੂੰ ਕੁੱਟਣਾ ਸ਼ੁਰੂ ਕਰ ਦਿੰਦੀ ਹੈ। ਇਹ ਸਭ ਕੁਝ ਚੱਲ ਰਿਹਾ ਹੁੰਦਾ ਤਾਂ ਇੰਨੇ ਦੇ ਵਿੱਚ ਉੱਥੇ ਇੱਕ ਹੋਰ ਮੁੰਡਾ ਆ ਜਾਂਦਾ ਜਿਹਦਾ ਨਾਮ ਹੁੰਦਾ ਆ ਲਕਸ਼ਯ।
ਇਹ ਜੋ ਮੁੰਡਾ ਹੁੰਦਾ, ਇਹ ਵੀ ਪ੍ਰਿਆ ਦਾ ਹੀ ਦੋਸਤ ਹੁੰਦਾ। ਇਹ ਹੁਣ ਤਿੰਨੋਂ ਮਿਲ ਕੇ ਜੋ ਇਹ ਦੁਸ਼ਯੰਤ ਹੁੰਦਾ, ਇਹਦੀ ਮਾਰ-ਕੁੱਟ ਕਰਨੀ ਸ਼ੁਰੂ ਕਰ ਦਿੰਦੇ ਨੇ। ਇਹ ਦੁਸ਼ਯੰਤ ਤੋਂ ਉਹਦੇ ਪਿਤਾ ਨੂੰ ਫੋਨ ਲਗਵਾਉਂਦੇ ਨੇ ਤੇ ਉਹ ਦੁਸ਼ਯੰਤ ਜੋ ਸੀ ਆਪਣੇ ਪਿਤਾ ਨੂੰ ਕਹਿੰਦਾ ਕਿ ਤੁਹਾਡੇ ਅਕਾਊਂਟ ਦੇ ਵਿੱਚ ਜਿੰਨੇ ਵੀ ਪੈਸੇ ਨੇ, ਤੁਸੀਂ ਮੇਰੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰ ਦਿਓ, ਮੇਰਾ ਕਿਡਨੈਪ ਹੋ ਗਿਆ ਆ। ਤਾਂ ਉਹਦਾ ਜੋ ਪਿਤਾ ਹੁੰਦਾ, ਉਹ ਵੀ ਇਸ ਤਰ੍ਹਾਂ ਹੀ ਕਰਦਾ ਆ। ਤਾਂ ਉਹ ਲਗਭਗ 3 ਲੱਖ ਦੇ ਕਰੀਬ ਦੁਸ਼ਯੰਤ ਦੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰ ਦਿੰਦੇ ਨੇ। ਇਹ ਜੋ 3 ਲੱਖ ਆਇਆ ਹੁੰਦਾ ਹੈ, ਪ੍ਰਿਆ ਸੇਠ ਆਪਣੇ ਦੋਸਤਾਂ ਨੂੰ ਭੇਜ ਕੇ ਉਹਨੂੰ ਕਢਵਾ ਲੈਂਦੀ ਹੈ। ਪ੍ਰਿਆ ਸੇਠ ਇੱਥੇ ਹੀ ਨਹੀਂ ਰੁਕਦੀ। ਇਹ ਆਪਣੇ ਦੋਸਤਾਂ ਨੂੰ ਕਹਿੰਦੀ ਹੈ ਕਿ ਇਸ ਲੜਕੇ ਨੂੰ, ਦੁਸ਼ਯੰਤ ਨੂੰ ਹੁਣ ਆਪਣੇ ਬਾਰੇ ਸਾਰਾ ਕੁਝ ਪਤਾ ਲੱਗ ਗਿਆ ਹੈ। ਜੇਕਰ ਇਹਨੂੰ ਆਪਾਂ ਇਸ ਤਰ੍ਹਾਂ ਹੀ ਛੱਡਤਾ ਤਾਂ ਫਿਰ ਇਹ ਪੁਲਿਸ ਦੇ ਕੋਲ ਜਾਊਗਾ, ਆਪਾਂ ਨੂੰ ਫਸਾ ਦਊਗਾ। ਪ੍ਰਿਆ ਸੇਠ ਆਪਣੇ ਦੋਸਤਾਂ ਨੂੰ ਕਹਿੰਦੀ ਹੈ ਕਿ ਇਹਨੂੰ ਇੱਥੇ ਹੀ ਮਾਰ ਦਿਓ। ਤਾਂ ਉਹਦੇ ਦੋਸਤ ਕੀ ਕਰਦੇ ਨੇ? ਦੁਸ਼ਯੰਤ ਸ਼ਰਮਾ ਦੇ ਚਿਹਰੇ ਦੇ ਉੱਤੇ ਉਹ ਸਰਾਣਾ ਰੱਖਦੇ ਨੇ ਤੇ ਉਹਦਾ ਸਾਹ ਘੁੱਟ ਕੇ ਉਹਨੂੰ ਉੱਥੇ ਹੀ ਕਤਲ ਕਰ ਦਿੰਦੇ ਨੇ। ਕਤਲ ਕਰਨ ਤੋਂ ਬਾਅਦ ਉਹਦੇ ਦੋਸਤ ਬਾਡੀ ਨੂੰ ਕਿਸੇ ਸੁੰਨਸਾਨ ਜਗ੍ਹਾ ਦੇ ਉੱਤੇ ਜਾ ਕੇ ਸੁੱਟ ਦਿੰਦੇ ਨੇ ਤੇ ਫਿਰ 4 ਮਈ 2018 ਨੂੰ ਜੋ ਦੁਸ਼ਯੰਤ ਦੀ ਬਾਡੀ ਹੁੰਦੀ ਹੈ, ਇਹ ਪੁਲਿਸ ਵਾਲਿਆਂ ਦੇ ਹੱਥ ਲੱਗ ਜਾਂਦੀ ਹੈ। ਲਾਸ਼ ਮਿਲਣ ਤੋਂ ਬਾਅਦ ਪੁਲਿਸ ਆਪਣੀ ਛਾਣਬੀਣ ਕਰਦੇ ਨੇ ਤੇ ਉਹ ਪ੍ਰਿਆ ਸੇਠ ਨੂੰ ਲੱਭ ਹੀ ਲੈਂਦੇ ਨੇ। ਪ੍ਰਿਆ ਸੇਠ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਇਸ ਤੋਂ ਬਾਅਦ ਉਹਦੇ ਜੋ ਦੋ ਦੋਸਤ ਹੁੰਦੇ ਨੇ, ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ। ਤੇ ਫਿਰ ਪੁੱਛਗਿੱਛ ਦੇ ਵਿੱਚ ਇੱਕ ਅਜਿਹੀ ਕਹਾਣੀ ਸਾਹਮਣੇ ਆਉਂਦੀ ਹੈ ਜਿਹਦੇ ਬਾਰੇ ਕਿਸੇ ਨੇ ਸੋਚਿਆ ਵੀ ਨਹੀਂ ਹੁੰਦਾ। ਇਹ ਜੋ ਪ੍ਰਿਆ ਸੇਠ ਸੀ, ਰਾਜਸਥਾਨ ਦੇ ਫਾਲਨਾ ਦੇ ਵਿੱਚ 1995 ਦੇ ਵਿੱਚ ਇਹਦਾ ਜਨਮ ਹੋਇਆ ਸੀ। ਇਹਦਾ ਜੋ ਪਰਿਵਾਰ ਸੀ, ਇਹਦੇ ਮਾਤਾ-ਪਿਤਾ ਸੀ, ਇਹਦੇ ਦਾਦਾ ਸੀ, ਉਹ ਸਾਰੇ ਸਿੱਖਿਆ ਵਿਭਾਗ ਦੇ ਨਾਲ ਜੁੜੇ ਹੋਏ ਸੀ। ਇਹਦੀ ਮਾਤਾ ਵੀ ਟੀਚਰ ਸੀ। ਉਹਨਾਂ ਦੀ ਦੇਖ-ਰੇਖ ਵਿੱਚ ਹੀ ਇਹਦਾ ਪਾਲਣ ਪੋਸ਼ਣ ਹੁੰਦਾ। ਇਹ ਪੜ੍ਹਨ ਦੇ ਵਿੱਚ ਬਹੁਤ ਹੁਸ਼ਿਆਰ ਹੁੰਦੀ ਹੈ। 10ਵੀਂ ਕਲਾਸ ਤੇ 12ਵੀਂ ਕਲਾਸ ਦੇ ਵਿੱਚ 80 ਤੋਂ 90% ਇਹਦੇ ਨੰਬਰ ਆਏ ਹੁੰਦੇ ਨੇ। ਹੁਣ ਇਹ ਹੌਲੀ-ਹੌਲੀ ਜਦੋਂ ਵੱਡੀ ਹੁੰਦੀ ਹੈ ਤਾਂ ਅੱਗੇ ਦੀ ਪੜ੍ਹਾਈ ਦੇ ਲਈ ਇਹ ਜੈਪੁਰ ਆ ਜਾਂਦੀ ਹੈ। ਜੈਪੁਰ ਦੇ ਵਿੱਚ ਆ ਕੇ ਇਹ ਇੱਥੋਂ ਦੀ ਚਕਾਚੌਂਧ ਦੇਖ ਕੇ ਹੈਰਾਨ ਰਹਿ ਜਾਂਦੀ ਹੈ, ਕਿਉਂਕਿ ਪਹਿਲਾਂ ਇਹਦਾ ਜੋ ਜੀਵਨ ਬੀਤਿਆ ਸੀ, ਜੋ ਇਹਦੀ ਜ਼ਿੰਦਗੀ ਬੀਤੀ ਸੀ, ਉਹ ਰਾਜਸਥਾਨ ਦੇ ਫਾਲਨਾ ਦੇ ਵਿੱਚ ਬੀਤੀ ਸੀ। ਜੋ ਉਹ ਇਲਾਕਾ ਸੀ, ਉਹ ਇੰਨਾ ਜ਼ਿਆਦਾ ਐਡਵਾਂਸ ਨਹੀਂ ਸੀ। ਜੈਪੁਰ ਦੇ ਵਿੱਚ ਲੋਕਾਂ ਦਾ ਲਾਈਫ ਸਟਾਈਲ ਦੇਖ ਕੇ ਇਹਦਾ ਮਾਈਂਡਸੈਟ ਚੇਂਜ ਹੋ ਜਾਂਦਾ ਹੈ। ਹੁਣ ਇਹ ਕਾਲਜ ਦੇ ਵਿੱਚ ਐਡਮਿਸ਼ਨ ਲੈ ਲੈਂਦੀ ਹੈ ਤੇ ਪੜ੍ਹਾਈ ਦੇ ਨਾਲ ਇਹ ਜੌਬ ਵੀ ਕਰਨਾ ਚਾਹੁੰਦੀ ਹੁੰਦੀ ਹੈ, ਕਿਉਂਕਿ ਜੈਪੁਰ ਦੇ ਵਿੱਚ ਮੌਜ ਮਸਤੀ ਕਰਨ ਦੇ ਲਈ ਪੈਸੇ ਦੀ ਲੋੜ ਹੁੰਦੀ ਹੈ ਤੇ ਇਹਦੀ ਜੋ ਫੈਮਿਲੀ ਵਾਲੇ ਹੁੰਦੇ ਨੇ, ਉਹ ਇਹਨੂੰ ਇੰਨੇ ਜ਼ਿਆਦਾ ਪੈਸੇ ਨਹੀਂ ਭੇਜਦੇ ਹੁੰਦੇ। ਹੁਣ ਇਹ ਜੌਬ ਦੇ ਲਈ ਅਲੱਗ-ਅਲੱਗ ਜਗ੍ਹਾ ਇੰਟਰਵਿਊ ਦੇਣ ਦੇ ਲਈ ਜਾਂਦੀ ਹੈ। ਉੱਥੇ ਇਹਨੂੰ ਬਹੁਤ ਸਾਰੀਆਂ ਕੁੜੀਆਂ ਵੀ ਮਿਲਦੀਆਂ ਨੇ ਤੇ ਫਿਰ ਇਹਨੂੰ ਪਤਾ ਲੱਗਦਾ ਆ ਕਿ ਇੱਥੇ ਕੁੜੀਆਂ ਕੁਝ ਘੰਟੇ ਕੰਮ ਕਰਕੇ ਹੀ ਬਹੁਤ ਸਾਰੇ ਪੈਸੇ ਕਮਾ ਲੈਂਦੀਆਂ ਨੇ। ਇਹਨੂੰ ਪਤਾ ਲੱਗਦਾ ਆ ਕਿ ਕੁੜੀਆਂ ਨੂੰ 8000, 10,000, 20,000 ਇੰਨੇ ਪੈਸੇ ਮਿਲ ਜਾਂਦੇ ਨੇ ਕਿ ਕਈ ਵਾਰ ਉਹਨਾਂ ਨੂੰ ਮੂੰਹ ਮੰਗੀ ਰਕਮ ਵੀ ਮਿਲ ਜਾਂਦੀ ਹੈ। ਦਰਅਸਲ ਉੱਥੇ ਇੱਕ ਰੈਕੇਟ ਚੱਲ ਰਿਹਾ ਹੁੰਦਾ ਉਸ ਸਮੇਂ। ਉਸ ਰੈਕੇਟ ਦੇ ਵਿੱਚ ਇਹ ਪਹੁੰਚ ਜਾਂਦੀ ਹੈ। ਇਹਨੂੰ ਉੱਥੇ ਗਲਤ ਕੰਮ ਕਰਨ ਦੇ ਲਈ ਵੀ ਕਿਹਾ ਜਾਂਦਾ ਆ, ਪਰ ਗਲਤ ਕੰਮ ਕਰਨ ਤੋਂ ਇਹ ਮਨਾ ਕਰ ਦਿੰਦੀ ਹੈ। ਪਰ ਉੱਥੇ ਇਹ ਉਹਨਾਂ ਦੇ ਨਾਲ ਇੱਕ ਡੀਲ ਕਰਦੀ ਹੈ। ਇਹ ਉਹਨਾਂ ਨੂੰ ਕਹਿੰਦੀ ਹੈ ਕਿ ਇਹ ਆਪਣੇ ਕਾਲਜ ਦੀਆਂ ਕੁੜੀਆਂ ਉਹਨਾਂ ਨੂੰ ਲਿਆ ਕੇ ਦਿਆ ਕਰੂਗੀ। ਇਹ ਆਪਣੇ ਕਿਸੇ ਤਰੀਕੇ ਦੇ ਨਾਲ ਬਹਿਲਾ ਫੁਸਲਾ ਕੇ, ਆਪਣੇ ਜਾਲ ਦੇ ਵਿੱਚ ਫਸਾ ਕੇ ਕੁੜੀਆਂ ਇੱਥੇ ਲਿਆਇਆ ਕਰੂਗੀ।
ਤੇ ਇਹਦੇ ਬਦਲੇ ਇਹਨੂੰ ਕਮਿਸ਼ਨ ਮਿਲਿਆ ਕਰੂਗਾ। ਉੱਥੇ ਫਿਰ ਇਹ ਇਹ ਕੰਮ ਸ਼ੁਰੂ ਕਰ ਦਿੰਦੀ ਹੈ। ਇਹਦੇ ਬਦਲੇ ਇਹਦੇ ਕੋਲ ਕਦੇ 10,000, ਕਦੇ 20,000, ਕਦੇ ਇਸ ਤੋਂ ਵੀ ਜ਼ਿਆਦਾ ਪੈਸੇ ਆ ਜਾਂਦੇ ਸੀ। ਹੁਣ ਜਦੋਂ ਇਹਨੂੰ ਇਹ ਪੈਸੇ ਬਣਨ ਲੱਗਦੇ ਨੇ ਤਾਂ ਇਹਨਾਂ ਕਰਕੇ ਹੀ ਇਹ ਜੈਪੁਰ ਦੇ ਵਿੱਚ ਸਰਵਾਈਵ ਕਰ ਪਾਉਂਦੀ ਹੈ, ਉੱਥੇ ਆਪਣਾ ਘਰ ਚਲਾ ਪਾਉਂਦੀ ਹੈ, ਖਰਚਾ ਚਲਾ ਪਾਉਂਦੀ ਹੈ। ਪਰ ਇੱਥੇ ਪ੍ਰਿਆ ਸੇਠ ਦੇ ਦਿਮਾਗ ਦੇ ਵਿੱਚ ਇਹ ਗੱਲ ਆਉਂਦੀ ਹੈ ਕਿ ਇਸ 10, 20,000, 50,000 ਦੇ ਨਾਲ ਉਹਦਾ ਗੁਜ਼ਾਰਾ ਨਹੀਂ ਹੋਊਗਾ, ਉਹਨੂੰ ਬਹੁਤ ਜ਼ਿਆਦਾ ਪੈਸੇ ਚਾਹੀਦੇ ਨੇ। ਉਹਦਾ ਮੰਨਣਾ ਹੁੰਦਾ ਆ ਕਿ ਉਹਨੇ ਇੰਨਾ ਜ਼ਿਆਦਾ ਪੈਸਾ ਬਣਾਉਣਾ ਆ, ਇੰਨੀ ਜ਼ਿਆਦਾ ਅਮੀਰ ਹੋਣਾ ਆ ਕਿ ਕੋਈ ਵੀ ਜੇ ਮਹਿੰਗੀ ਚੀਜ਼ ਆ ਤਾਂ ਉਹਨੂੰ ਸਸਤੀ ਲੱਗਣ ਲੱਗ ਜਾਵੇ, ਉਹਨੂੰ ਕੋਈ ਵੀ ਮਹਿੰਗੀ ਚੀਜ਼ ਲੈਣ ਵਾਸਤੇ ਸੋਚਣਾ ਨਾ ਪਵੇ, ਉਹਨੂੰ ਪੈਸੇ ਨਾ ਇਕੱਠੇ ਕਰਨੇ ਪੈਣ। ਫਿਰ ਪ੍ਰਿਆ ਜੋ ਹੁੰਦੀ ਹੈ, ਇਹ ਸੋਚ ਲੈਂਦੀ ਹੈ ਕਿ ਹੁਣ ਉਹ ਕਮਿਸ਼ਨ ਦੇ ਉੱਤੇ ਕੰਮ ਨਹੀਂ ਕਰੂਗੀ, ਉਹ ਜੇ ਕੰਮ ਕਰੂਗੀ ਤਾਂ ਆਪਣਾ ਹੀ ਕਰੂਗੀ। ਇਹਦੇ ਚੱਲਦੇ ਜੋ ਪ੍ਰਿਆ ਹੁੰਦੀ ਹੈ, ਇਹ ਸੋਸ਼ਲ ਸਾਈਟ ਤੇ, ਸੋਸ਼ਲ ਐਪ ਦੇ ਉੱਤੇ ਆਪਣੀ ਇੱਕ ਆਈਡੀ ਬਣਾ ਲੈਂਦੀ ਹੈ, ਕਿਉਂਕਿ ਦੇਖਣ ਦੇ ਵਿੱਚ ਉਹ ਬਹੁਤ ਹੀ ਜ਼ਿਆਦਾ ਖੂਬਸੂਰਤ ਹੁੰਦੀ ਹੈ। ਤੇ ਉਸੇ ਆਈਡੀ ਤੇ ਹੁਣ ਪ੍ਰਿਆ ਮੁੰਡਿਆਂ ਨੂੰ ਲੱਭਣ ਲੱਗਦੀ ਹੈ ਜੋ ਬਹੁਤ ਜ਼ਿਆਦਾ ਅਮੀਰ ਹੁੰਦੇ ਨੇ। ਅਮੀਰ ਮੁੰਡਿਆਂ ਨੂੰ ਫਸਾਉਂਦੀ ਸੀ, ਉਸ ਤੋਂ ਬਾਅਦ ਉਹਨਾਂ ਦੇ ਨਾਲ ਇਹ ਮਿੱਠੀਆਂ ਮਿੱਠੀਆਂ ਗੱਲਾਂ ਮਾਰਦੀ ਸੀ ਤੇ ਫਿਰ ਵੀਡੀਓ ਕਾਲ ਕਰਦੀ ਸੀ। ਵੀਡੀਓ ਕਾਲ ਦੇ ਉੱਤੇ ਇਹ ਮੁੰਡਿਆਂ ਨੂੰ ਆਪਣੇ ਕੱਪੜੇ ਲਾਹ ਕੇ ਦਿਖਾਉਂਦੀ ਸੀ, ਉਹਨਾਂ ਨੂੰ ਆਪਣੇ ਵੱਲ ਅਟਰੈਕਟ ਕਰਦੀ ਸੀ। ਉਹਨਾਂ ਨੂੰ ਜਾਲ ਦੇ ਵਿੱਚ ਫਸਾ ਕੇ ਫਿਰ ਇਹ ਆਪਣੀ ਜਗ੍ਹਾ ਦੇ ਉੱਤੇ ਮਿਲਣ ਦੇ ਲਈ ਬੁਲਾ ਲੈਂਦੀ ਸੀ। ਉੱਥੇ ਫਿਰ ਇਹ ਸਰੀਰਕ ਸੰਬੰਧ ਬਣਾਉਂਦਿਆਂ ਦੀ ਇੱਕ ਵੀਡੀਓ ਬਣਵਾ ਲੈਂਦੀ ਸੀ ਤੇ ਫਿਰ ਉਹਨਾਂ ਨੂੰ ਇਹ ਵੀਡੀਓ ਦੇ ਆਧਾਰ ਦੇ ਉੱਤੇ ਹੀ ਬਲੈਕਮੇਲ ਕਰਦੀ ਸੀ ਤੇ ਉਹਨਾਂ ਤੋਂ ਮੋਟੀ ਰਕਮ ਵਸੂਲਦੀ ਸੀ। ਜਦੋਂ ਪੁਲਿਸ ਨੇ ਪ੍ਰਿਆ ਸੇਠ ਨੂੰ ਗ੍ਰਿਫਤਾਰ ਕੀਤਾ ਸੀ ਤਾਂ ਪ੍ਰਿਆ ਸੇਠ ਦੇ ਅਕਾਊਂਟ ਦੇ ਵਿੱਚ 1 ਕਰੋੜ 75 ਲੱਖ ਰੁਪਇਆ ਮਿਲਿਆ ਸੀ, ਜੋ ਪ੍ਰਿਆ ਸੇਠ ਨੇ ਇਹ ਸਭ ਕੰਮ ਕਰਕੇ ਹੀ ਕਮਾਇਆ ਸੀ। ਔਰ ਇਸੇ ਕੜੀ ਦੇ ਚੱਲਦੇ ਪ੍ਰਿਆ ਸੇਠ ਨੇ ਦੁਸ਼ਯੰਤ ਨੂੰ ਆਪਣੇ ਜਾਲ ਦੇ ਵਿੱਚ ਫਸਾਇਆ ਸੀ, ਕਿਉਂਕਿ ਜੋ ਦੁਸ਼ਯੰਤ ਸੀ ਉਹ ਆਪਣੀਆਂ ਇਸ ਤਰ੍ਹਾਂ ਦੀਆਂ ਫੋਟੋਆਂ ਪੋਸਟ ਕਰਦਾ ਸੀ ਕਿ ਜਿਵੇਂ ਉਹ ਬਹੁਤ ਹੀ ਜ਼ਿਆਦਾ ਅਮੀਰ ਹੁੰਦਾ, ਵੱਡੀਆਂ ਵੱਡੀਆਂ ਗੱਡੀਆਂ ਦੇ ਨਾਲ, ਵੱਡੀਆਂ ਵੱਡੀਆਂ ਬਿਲਡਿੰਗਸ ਦੇ ਵਿੱਚ, ਜਿਵੇਂ ਉਹ ਇੱਕ ਵੱਡੀ ਬਿਲਡਿੰਗ ਦੇ ਵਿੱਚ ਰਹਿੰਦਾ ਆ। ਪ੍ਰਿਆ ਨੂੰ ਇਹ ਲੱਗਦਾ ਹੁੰਦਾ ਕਿ ਇਹ ਮੁੰਡਾ ਬਹੁਤ ਹੀ ਜ਼ਿਆਦਾ ਅਮੀਰ ਹੈ, ਜੇਕਰ ਇਹਨੂੰ ਮੈਂ ਆਪਣੇ ਜਾਲ ਦੇ ਵਿੱਚ ਫਸਾ ਲੂੰਗੀ ਤਾਂ ਇਹ ਤੋਂ ਲਗਭਗ 40 ਤੋਂ 50 ਲੱਖ ਰੁਪਇਆ ਮੈਂ ਬਣਾ ਲੂੰਗੀ। ਪਰ ਇੱਥੇ ਸਾਰੀ ਕਹਾਣੀ ਪੁੱਠੀ ਪੈ ਜਾਂਦੀ ਹੈ, ਕਿਉਂਕਿ ਦੁਸ਼ਯੰਤ ਸ਼ਰਮਾ ਓਨਾ ਜ਼ਿਆਦਾ ਅਮੀਰ ਨਹੀਂ ਹੁੰਦਾ ਜਿੰਨਾ ਉਹਨਾਂ ਨੇ ਫੋਟੋਆਂ ਦੇ ਵਿੱਚ ਦਿਖਾਇਆ ਹੁੰਦਾ ਹੈ। ਪਰ ਪ੍ਰਿਆ ਤੇ ਇਸ ਦੇ ਦੋਸਤਾਂ ਨੂੰ ਜਦੋਂ ਸੱਚਾਈ ਪਤਾ ਲੱਗਦੀ ਹੈ ਤਾਂ ਫਿਰ ਇਹ ਸੋਚਦੇ ਨੇ ਕਿ ਹੁਣ ਅਸੀਂ ਫਸ ਜਾਵਾਂਗੇ। ਇਹ ਡਰ ਕੇ ਦੁਸ਼ਯੰਤ ਦਾ ਕਤਲ ਕਰ ਦਿੰਦੇ ਨੇ। ਇਸ ਤੋਂ ਬਾਅਦ ਪੁਲਿਸ ਵਾਲਿਆਂ ਨੂੰ ਸਭ ਕੁਝ ਪਤਾ ਲੱਗ ਜਾਂਦਾ ਹੈ। ਪਹਿਲਾਂ ਪ੍ਰਿਆ ਨੂੰ ਫੜਿਆ ਜਾਂਦਾ ਹੈ ਤੇ ਫਿਰ ਇਹਦੇ ਦੋਸਤਾਂ ਨੂੰ ਵੀ ਫੜ ਲਿਆ ਜਾਂਦਾ ਹੈ। ਇੱਥੇ ਹੈਰਾਨੀ ਦੀ ਗੱਲ ਤਾਂ ਇਹ ਹੁੰਦੀ ਹੈ ਕਿ ਜਦੋਂ ਅਦਾਲਤ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਜਾਂਦਾ ਹੈ ਤੇ ਜਦੋਂ ਜੱਜ ਵੱਲੋਂ ਇਹਨਾਂ ਨੂੰ ਸਜ਼ਾ ਸੁਣਾਈ ਜਾਂਦੀ ਹੈ ਤਾਂ ਉਦੋਂ ਵੀ ਜੋ ਪ੍ਰਿਆ ਸੇਠ ਹੁੰਦੀ ਹੈ, ਇਹ ਹੱਸ ਰਹੀ ਹੁੰਦੀ ਹੈ। ਤਾਂ ਦੋਸਤੋ, ਐਦਾਂ ਦੀਆਂ ਕਹਾਣੀਆਂ ਸੁਣਾਉਣ ਦਾ ਮਕਸਦ ਕੋਈ ਸਾਡਾ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਬਲਕਿ ਤੁਹਾਨੂੰ ਅਵੇਅਰ ਕਰਨਾ ਹੈ ਕਿ ਕਿਵੇਂ ਕਿਵੇਂ ਦਾ ਕ੍ਰਾਈਮ ਸਾਡੇ ਆਲੇ ਦੁਆਲੇ, ਸਾਡੇ ਸਮਾਜ ਦੇ ਵਿੱਚ ਹੋ ਰਿਹਾ ਹੈ। ਸੋ ਸਾਨੂੰ ਲੋੜ ਹੈ ਅਵੇਅਰ ਰਹਿਣ ਦੀ। ਤਾਂ ਦੋਸਤੋ, ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਸਕਦੇ ਹੋ। ਬਾਕੀ ਐਸੇ ਤਰ੍ਹਾਂ ਨਵੀਆਂ ਤੇ ਸੱਚੀਆਂ ਘਟਨਾਵਾਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਹਾਂਗੇ। ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਘਟਨਾ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।